ਸਰਵਨ ਸਿੰਘ ਜੀ ਹਾਲਦਾਰ ਬੁੰਡਾ ਜਾਲ ਕਿ ਕੀ ਮਸਲਾ ਜੀ ਹੈ ਹੈਗਾ ਮਸਲਾ ਇੱਥੇ ਕੋਈ ਨਹੀਂ ਮਸਲਾ ਇਸ ਤਰ੍ਹਾਂ ਹੈ ਕਿ ਇਹ ਦਾ ਬਲਾਈ ਦਾ ਹੈਗਾ ਸੀ ਪ੍ਰੋਗਰਾਮ ਤੇ ਇਸ ਕਰਕੇ ਸਾਨੂੰ ਆਉਣਾ ਪਿਆ ਇੱਥੇ ਤੇ ਦੂਜਾ ਇਹ ਖੇੜਾ ਸਾਹਿਬ ਦਸਤ ਜਨ ਸਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਮਨਮੋਹਨ ਸਿੰਘ ਖੇੜਾ ਮਾਚੀਵਾੜਾ ਸਾਹਿਬ ਤੋਂ ਇਹ ਸਥਾਨ ਦੇ ਉੱਤੇ ਇਸ ਤਰ੍ਹਾਂ ਹੈ ਗਿਆ ਗੱਲ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਇਹਦਾ ਵਰਲਡ ਦੇ ਵਿੱਚ ਨਾਂ ਗੁਰੂ ਸਹਿਬਾਨ ਕਰਕੇ ਹੀ ਆ ਤੇ ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਹੋ ਨਹੀਂ ਸਕਦੀ ਤੇ ਆਮ ਕਰਕੇ ਜਿਹੜੀਆਂ ਵੀ ਇਤਿਹਾਸਕ ਜਗ੍ਹਾ ਨੇ ਉਹ ਇਤਿਹਾਸਕ ਜਗ੍ਹਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਬਜ ਆ ਤੇ ਇਹ ਜਿਹੜਾ ਸਥਾਨ ਆ ਇਸ ਇਹ ਸਥਾਨ ਕਾਰ ਸੇਵਾ ਵਾਲੇ ਸਤਖੰਡ ਵਾਸੀ ਬਾਬਾ ਹਰਵੰਦ ਸਿੰਘ ਉਹਨਾਂ ਨੂੰ ਦਿੱਤਾ ਹੋਇਆ ਸੀ ਕਿਉਂਕਿ ਇਸ ਸਥਾਨ ਦੇ ਉੱਤੇ ਬੈਠ ਕੇ ਇਸ ਮਾਛੀਵਾੜੇ ਦੀ ਧਰਤੀ ਦੇ ਉੱਤੇ ਕਰੋੜਾਂ ਰੁਪਇਆ ਬਾਬਾ ਜੀ ਨੇ ਇੱਥੇ ਖਰਚ ਕੀਤਾ ਵੱਡੀਆਂ-ਵੱਡੀਆਂ ਬਿਲਡਿੰਗਾਂ ਗੁਰਦੁਆਰਾ ਚਰਨ ਕਮ ਸਾਹਿਬ ਗੁਰਦੁਆਰਾ ਆਪਣੇ ਚਿਵਾਰਾ ਸਾਹਿਬ ਗੁਰਦੁਆਰਾ ਗਨੀਖਾਨ ਮੀਖਾਨ ਗੁਰਦੁਆਰਾ ਕਰਪਾਣ ਪੀਟ ਦੇ ਵੀ ਸੇਵਾ ਕੀਤੀ ਤੇ ਹੁਣ ਵੀ ਤੇ ਸੇਵਾ ਪੌਤ ਪਿੰਡ ਦੇ ਵਿੱਚ ਬੜਾ ਵੱਡਾ ਹਾਲ ਬਣ ਰਿਹਾ ਤੇ ਉਧਰ ਆਪਣੇ ਵੱਡਾ ਹਾਲ ਬਣ ਰਿਹਾ ਹੈਗਾ ਆਪਣੇ ਲੱਲਾ ਕੁੱਬਿਆਂ ਦੇ ਵਿੱਚ ਹੋਰ ਵੀ ਸੇਵਾ ਚੱਲਦੀ ਆ ਸੋ ਇਹ ਜਿਹੜੇ ਸਥਾਨ ਨੇ ਇੰਡੀਆ ਭਰ ਦੇ ਵਿੱਚ ਇਤਿਹਾਸਕ ਜਗ੍ਹਾ ਨੇ ਕਿਤੇ ਕਿਤੇ ਵੀ ਪੈਰਲਰ ਯਾਨੀ ਬਰਾਬਰ ਕਾਰਸੇਵਾ ਵਾਲਿਆਂ ਦੇ ਕੋਈ ਕਮੇਟੀ ਨਹੀਂ ਬਣੀ ਹੋਈ ਕਿਤੇ ਵੀ ਤੇ ਸੰਗਤ رائے ਦੇ ਦਿੰਦੀ ਆ ਤੇ ਹੁਣ ਇੱਥੇ ਗੱਲਬਾਤ ਇਹ ਸੀ ਜਦੋਂ ਨੋਟਬੰਦੀ ਹੋਈ ਨੋਟਬੰਦੀ ਹੋਣ ਤੋਂ ਉਪਰੰਤ ਬਾਬਾ ਸਤਖੰਡ ਵਾਸੀ ਬਾਬਾ ਜਰਨੈਲ ਸਿੰਘ ਉਹਨਾਂ ਦੇ ਕੋਲੇ 3 ਕਰੋੜ ਰੁਪਈਆ ਪਿਆ ਸੀ ਹੁਣ ਜੇ ਉਹ ਕਿਸੇ ਪਾਸੇ ਜਮਾ ਨਹੀਂ ਸੀ ਕਰਾਉਂਦੇ ਉਹ ਪੈਸਾ ਖਰਾਬ ਹੁੰਦਾ ਸੀ ਤੇ ਜਿਹੜੇ ਵੀ ਬੰਦੇ ਇੱਥੇ ਬਾਬਾ ਜੀ ਦੇ ਨਜ਼ਦੀਕੀ ਸੀ ਉਹਨਾਂ ਬੰਦਿਆਂ ਦੀ ਬਾਬਾ ਜੀ ਨੇ ਕਮੇਟੀ ਬਣਾ ਕੇ ਉਹ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾਤਾ। ਉਹ ਜਮ੍ਹਾਂ ਕਰਵਾਤਾ ਉਸ ਕਮੇਟੀ ਦੀ ਜਿਹੜੀ ਗੱਲਬਾਤ ਆ ਥੋੜੀ-ਬੋਤੀ ਕੋਈ ਇਹ ਸੰਗਤ ਦੇ ਨਾਲ ਕੋਈ ਗੱਲਬਾਤ ਹੋਈ ਵੀ ਨਹੀਂ ਜੀ ਇਹ ਤਾਂ ਇਹ ਗੁਰੂ ਘਰ ਜਿਵੇਂ ਹੁਣ ਚੱਲ ਰਿਹਾ ਵੀ ਇੱਕ ਕਿਸੇ ਗਿੱਲਾਂ ਵਾਲਿਆਂ ਦਾ ਜਾਂ ਐਸਾ ਤਰ੍ਹਾਂ ਕੋਈ ਗੱਲ ਚੱਲੀ ਤੇ ਉਹ ਕਮੇਟੀ ਨੇ ਉਹ ਅਸਤੀਫਾ ਦੇ ਕੇ ਜਿਹੜੀਆਂ ਚਾਬੀਆਂ ਸੀਗੀਆਂ ਉਹ ਆਪਣੇ ਜਿਹੜੇ ਕਿ ਆਪਣੇ ਸੁਖਵੰਤ ਗਿੱਲ ਸੀ ਉਹਨਾਂ ਨੂੰ ਦੇਤੀਆਂ ਪੱਤਰਕਾਰ ਉਹ ਕਹਿੰਦੇ ਸੀ ਵੀ ਨਵੀਂ ਕਮੇਟੀ ਆਪਾਂ ਬਣਾ ਦਿੰਨੇ ਆ। ਉਹ ਨਵੀਂ ਕਮੇਟੀ ਬਣਨ ਤੋਂ ਪਹਿਲਾਂ ਹੀ ਸੁਖਵੰਤ ਸਿੰਘ ਗਿੱਲ ਦੀ ਡੈਥ ਹੋ ਗਈ ਡੈਥ ਹੋਣ ਤੋਂ ਬਾਅਦ ਫਿਰ ਦਲਜੀਤ ਸਿੰਘ ਗਿੱਲ ਟੋਟਲ ਅਮਾਉਂਟ ਇੰਉ ਸੀਗੀ ਵੀ ਜਿਹੜੀ ਪਹਿਲੀ ਕਮੇਟੀ ਸੀ ਉਹਨੇ 2 ਕਰੋੜ 96 ਲੱਖ ਰੁਪਏ ਇਹਨਾਂ ਨੂੰ ਦਿੱਤਾ ਤੇ ਉਹਦੇ ਵਿੱਚ ਜਿਵੇਂ ਸੰਗਤ ਤੋਂ ਜਾਂ ਹੋਰ ਇਥੇ ਕਾਰਸੇਵਾ ਵਾਲੇ ਮਹਾਪੁਰਸ਼ਾਂ ਤੋਂ ਜਿਵੇਂ ਪਤਾ ਲੱਗਿਆ ਵੀ ਇਹ ਤਕਰੀਬਨ ਹੁਣ ਤਾਂ ਵੱਧ ਗੋਲਕ ਨਿਕਲਦੀ ਆ ਦੋਨਾਂ ਪਾਸਿਆਂ ਦੀ ਗੋਲਕ ਹੁੰਦੀ ਆ ਉਹ ਚਲੋ 12 ਮਹੀਨਿਆਂ ਦੀ 25 ਲੱਖ ਰੁਪਏ ਲਾ ਲਓ ਤੇ ਮਿੱਟੀ ਵੀ 25 ਲੱਖ ਦੀ ਸੀਗੀ ਤੇ 14 ਗਾ 13 14 ਲੱਖ ਰੁਪਈਆ ਬਾਬਾ ਵਧਾਵਾ ਕਹਿੰਦਾ ਸੀ ਮੇਥੋਂ ਲਿਆ ਤੇ ਕੁੱਲ ਮਿਲਾ ਕੇ ਤੁਸੀਂ ਲਾ ਲਓ ਵੀ 1 ਕਰੋੜ 60 ਲੱਖ ਰੁਪਈਆ ਸੀ 3 ਕਰੋੜ 60 ਲੱਖ ਸੀਗਾ ਜੀ 3 ਕਰੋੜ 60 ਲੱਖ ਦੇ ਵਿੱਚੋਂ ਤੇ ਕੁਝ 11 ਲੱਖ ਰੁਪਈਆ ਬੈਂਕ ਦੇ ਵਿੱਚ ਪਿਆ ਤੇ ਚਲੋ ਮਹਾਪੁਰਸ਼ਾਂ ਨੇ ਇਹ ਗੱਲ ਕਹੀ ਵੀ ਹਿਸਾਬ ਕਿਤਾਬ ਨਹੀਂ ਅਸੀਂ ਕਰਦੇ ਮੇਰਾ ਖਿਆਲ ਆ ਪਹਿਲਾਂ ਵੀ ਮੈਂ ਇਹ ਗੱਲ ਕਹੇ ਤੀ ਵੀ ਅਸੀਂ ਤਾਂ ਭਾਈ ਸੰਗਤ ਸਾਨੂੰ ਅਸੀਂ ਪੰਡਾ ਬਣ ਕੇ ਦੇਣ ਦੀ ਆ ਅਸੀਂ ਵੀ ਬਿਨਾ ਕਿ ਨਹੀਂ ਦੇ ਦਿੰਦੇ ਆ ਤਾਂ ਸੰਗਤ ਰੱਖੀ ਹੋਈ ਆ ਵੀ ਹਿਸਾਬ ਕਿਤਾਬ ਨੂੰ ਛੱਡ ਦੋ ਚਲੋ ਮਹਾਪੁਰਸ਼ਾਂ ਦੇ ਕਹਿਣ ਤੇ ਸੰਗਤ ਨੇ ਹਿਸਾਬ-ਕਿਤਾਬ ਛੱਡਦਾ ਵੀ ਚਾਬੀਆਂ ਦੇ ਦੋ ਕਾਰ ਸੇਵਾ ਵਾਲੇ ਉਸੇ ਤਰ੍ਹਾਂ ਹੀ ਕਾਰ ਸੇਵਾ ਆਪਣੀ ਨਿਰੰਤਰ ਜਾਰੀ ਰੱਖਣਗੇ ਤੇ ਹੋਇਆ ਕਿ ਵੀ ਉਹਦੇ ਦਰਮਿਆਨ ਵੀ ਕਾਰ ਸੇਵਾ ਵਾਲਿਆਂ ਨੇ ਵੀ ਕਿਹਾ ਸੁਣਿਆ ਰਵਗੇਰਾ ਵੀ ਉਹ ਚਾਬੀਆਂ ਦੇਣ ਤੋਂ ਮੁਕਰ ਗਏ ਚਾਬੀਆਂ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਚਾਬੀ ਹੈ ਜਿਹੜੀ ਰਠੌਰ ਹੈਗਾ ਰਠੌਰ ਜਿਹਦਾ ਜਿਹਦਾ ਨਾਮ ਜਗਦੀਸ਼ ਸਿੰਘ ਰਠੌਰ ਆ ਉਹਨੇ ਚਾਬੀਆਂ ਨਹੀਂ ਦਿੱਤੀਆਂ ਜਦ ਕਿ ਉਹ ਜਗਦੀਸ਼ ਸਿੰਘ ਰਠौरी ਇਹ ਗੱਲ ਦੱਸ ਸਕਦਾ ਹੈ ਗੱਲ ਕਿ 1 ਕਰੋੜ 10 ਲੱਖ ਰੁਪਏ ਦੇ ਕਰੀਬ ਤਾਂ ਪਰਸਨਲ ਖਾਤਿਆਂ ਦੇ ਵਿੱਚ ਪੈਸੇ ਗਏ ਹੋਏ ਨੇ ਉਹ ਸੰਗਤ ਨੂੰ ਦੇਣ ਹਿਸਾਬ ਦੇ ਚਾਬੀਆਂ ਨਹੀਂ ਦੇਣੀਆਂ ਹੈਗੀਆਂ ਚਾਬੀਆਂ ਦਾ ਅਕਸਰ ਸੰਗਤ ਦੀਆਂ ਚਾਬੀਆਂ ਸੰਗਤ ਦੀ ਇਹ ਜਗ੍ਹਾ ਕਿਉਂਕਿ ਇਹ ਜਿਹੜਾ ਵਰਤਾਵਾ ਉਹਨਾਂ ਨੇ ਇਹ ਕੀਤਾ ਇਹ ਨਹੀਂ ਸੀ ਕਰਨਾ ਚਾਹੀਦਾ ਕੱਲ ਵੀ ਗੱਲ ਕਰਦੇ ਹੋ ਪਰਸਨਲ ਖਾਤਿਆਂ 'ਚ ਪੈਸੇ ਗਏ ਨੇ ਕਮੇਟੀ ਮੈਂਬਰਾਂ ਦੇ ਪਰਸਨਲ ਖਾਤਿਆਂ 'ਚ ਪੈਸੇ ਗਏ ਕਮੇਟੀ ਮੈਂਬਰ ਹੀ ਸੀਗੇ ਇਹ ਉਹਨਾਂ ਦੇ ਖਾਤੇ ਆ ਜੀ ਕਿਉਂਕਿ ਜੇ ਤਾਂ ਆਪਾਂ ਕੰਮ ਕਰਦੇ ਆ ਕੰਮ ਪੈਸੇ ਜਿੱਥੇ ਕੱਟੋ ਜਿੱਥੇ ਕੰਮ ਕਰਦੇ ਆ ਉੱਥੇ ਪੈਸੇ ਦੇ ਦਿਓ ਪੈਸੇ ਉੱਥੇ ਚਲੇ ਜਾਣ ਰਿਹਾ ਨਾ ਰਿਕਾਰਡ ਹੋ ਜੂਗਾ ਕਮੇਟੀ ਮੈਂਬਰ ਇਹ ਇੱਕ ਦੇ ਖਾਤੇ ਜੀ ਨੇ ਇਹ ਪਤਾ ਲੱਗੂਗਾ ਜਿਹੜੇ ਇਹ ਇਹਦੀ ਇਨਕੁਆਇਰੀ ਹੋਵੇ ਇਨਕੁਆਇਰੀ ਦੱਸੂ ਵੀ ਕਿੰਨੇ ਗਏ ਹੋਇਆ ਇਹ ਮੋਟਾ ਜਿਹਾ ਹਿਸਾਬ ਕਿਤਾਬ ਦੇਖਿਆ ਸੀ ਵੀ 1 ਕਰੋੜ 13 ਲੱਖ ਰੁਪਏ ਬਣਦਾ ਹੋਇ ਤੇ ਕੱਲ ਕੀ ਗੱਲ ਹੋਈ ਕੱਲ ਕਮੇਟੀ ਵੀ ਕਾਬਜ਼ ਹੈ ਤੇ ਕਮੇਟੀ ਕੋਈ ਹੁਣ ਕਾਬਜ਼ ਹੈ ਨਹੀਂ ਕਮੇਟੀ ਦਾ ਤਾਂ ਅਸਤੀਫਾ ਹੋ ਚੁੱਕਿਆ ਪਰ ਫਿਰ ਵੀ ਕਮੇਟੀ ਛੱਡਣ ਨੂੰ ਤਿਆਰ ਹੈ ਨਹੀਂ ਸੀਗੀ ਜੋ ਵੀ ਬੰਦੇ ਹੈਗੇ ਕਾਰ ਸੇਵਾ ਤੇ ਉਹ ਦਰਵਾਜ਼ਾ ਬੰਦ ਕਰ ਦੇਣਾ ਪਰ ਲਾ ਵੀ ਇਧਰਲੇ ਪਾਸੇ ਆ ਨਾ ਕਰੋ ਆ ਨਾ ਕਰੋ ਤੇ ਮਹਾਪੁਰਸ਼ਾਂ ਦੀਆਂ ਗੱਡੀਆਂ ਇੱਥੋਂ ਲੈ ਗਏ ਮਹਾਪੁਰਸ਼ਾਂ ਦਾ ਕਹਿੰਦੇ ਨਾਮ ਕਿਉਂ ਕਾਰ ਸੇਵਾ ਵਾਲ ਤੇ ਉਹਦੇ ਕਰਕੇ ਫਿਰ ਸੰਗਤ ਇੱਥੇ ਸਾਰੀ ਆਈ ਆ ਹਾਂ ਹਾਂ ਸੰਗਤ ਇੱਥੇ ਆਈ ਆ ਉਹ ਸੰਗਤ ਕਹਿੰਦੀ ਵੀ ਸੰਗਤ ਦੀ ਇਹ ਚੀਜ਼ਾਂ ਸੰਗਤ ਦੇ سپرد ਹੋਣੀ ਚਾਹੀਦੀ ਆ ਤੇ ਕਾਰ ਸੇਵਾ ਵਾਲਿਆਂ ਬਾਬੇ ਬਚਨ ਸਿੰਘ ਉਹਨਾਂ ਨੇ ਟੱਕ ਲਾ ਕੇ ਸੇਵਾ ਸ਼ੁਰੂ ਕੀਤੀ ਆ ਇਹ ਨਿਰੰਤਰ ਸੇਵਾ ਕਾਰ ਸੇਵਾ ਵਾਲੇ ਬਾਬਿਆਂ ਦੇ سپੁਰਦੀ ਰਹਿਣੀ ਚਾਹੀਦੀ ਆ ਬਾਬਿਆਂ ਨੇ ਇੱਥੇ ਆਉਣਾ ਨਹੀਂ ਸੀ ਪਹਿਲਾਂ ਵੀ ਬਾਬਾ ਸਰਬਨ ਸਿੰਘ ਉਹ ਨਹੀਂ ਦੱਸਦੇ ਨੇ ਇੱਥੇ ਬੈਠੇ ਰਹੇ ਨੇ ਵੀ ਇਹ ਲੜਾਈ ਇੱਥੇ ਝਗੜਾ ਕੋਈ ਨਾ ਹੋਵੇ ਤੇ ਅੱਜ ਵੀ ਫਿਰ ਬਾਬਿਆਂ ਨੂੰ ਬੀਬੀਆਂ ਇੱਥੇ ਲੈ ਕੇ ਆਈਆਂ ਨੇ ਫਿਰ ਸਾਰੀ ਸੰਗਤ ਨੂੰ ਪਤਾ ਲੱਗ ਗਿਆ ਅਸੀਂ ਵੀ ਆ ਗਏ ਸੋ ਅਸੀਂ ਇਹੀ ਕੋਸ਼ਿਸ਼ ਕਰਦੇ ਆਂ ਵੀ ਇਹ ਵੱਡੀ ਗੱਲ ਆ ਇਹ ਬਹੁਤੀ ਹਾਈਲਾਈਟ ਨਾ ਹੋਵੇ ਤੇ ਇੱਥੇ ਇੱਥੇ ਹੀ ਇਸ ਗੱਲ ਦਾ ਨਗਰ ਨਿਵਾਸੀ ਸ਼ਹਿਰ ਨਿਵਾਸੀ ਫੈਸਲਾ ਕਰਦੇ ਨੇ ਇਹ ਚਾਬੀਆਂ ਸੰਗਤ ਨੂੰ ਤੇ ਕਾਰ ਸੇਵਾ ਵਾਲੇ ਨੂੰ ਸੌਂਪ ਦੇਣ ਤੇ ਇਹ ਜਿਹੜੀ ਸੇਵਾ ਬਾਬਾ ਬਚਨ ਸਿੰਘ ਔਰ ਬਾਬਾ ਸਰਮਨ ਸਿੰਘ ਦੀ ਦੇਖਰੇਖੇ ਤਾਂ ਇੱਕ ਨਹੀਂ ਨਿਰੰਤਰ ਸੇਵਾ ਚ ਕੁਲਵਿੰਦਰ ਕੌਰ ਵੀ ਕੀ ਕਹਿਣਾ ਚਾਹੁੰਦੇ? ਅਸੀਂ ਕਹਿਣਾ ਚਾਹੁੰਦੇ ਐਸੀ ਕਮੇਟੀ ਨਾ ਬਣਾਣੇ ਕਾਰ ਸੇਵਾ ਦੀ ਸੇਵਾ ਜਿਹੜੀ ਪਹਿਲਾਂ ਚੱਲਦੀ ਆ ਪਹਿਲਾਂ ਮਾਪੁਰਛਾਂ ਦੀ ਚੱਲਦੀ ਦੇਲੀ ਆਉਂਦੀ ਚੱਲਦੀ ਐਦਾਂ ਹੀ ਰਹੇ ਪੈਸੇ ਪੁੱਛੋ ਤਾਂ ਘਮਨ ਵੀ ਹੋਈ ਆ ਹਾਂਜੀ ਪੈਸੇ ਦਾ ਘਮਨ ਹੋ ਇਹ ਉਹਦਾ ਕੋਈ ਹਿਸਾਬ ਨਹੀਂ ਦਿੰਦੇ ਕਮੇਟੀ ਨੇ ਦਿੱਤੀ ਜੀ ਅਗਰ ਕਮੇਟੀ ਸਾਨੂੰ ਕੋਈ ਹਿਸਾਬ ਨਹੀਂ ਦਿੰਦੀ ਹੈ ਕਿ ਉਹ ਕਹਿੰਦੇ ਅਸੀਂ ਤਾਂ ਇੱਥੇ ਕਬਜ਼ਾ ਕਰਨਾ ਹੈ ਇਥੇ ਵੀ ਅਸੀਂ ਨਹੀਂ ਛੱਡਣਾ ਠੀਕ ਸਾਡੇ ਪਾਸੇ ਲਾ ਦੇ ਕਹਿੰਦੇ ਅਸੀਂ ਦੋ ਦੋ ਟੋਕਰੀਆਂ ਬਣਾਉਣਾ ਚਾਹੁੰਦੇ ਅੱਛਾ ਦੋ ਦੋ ਟੋਕਰੀਆਂ ਸੀ ਬਣਾਉਣੀਆਂ ਹੁੰਦੀਆਂ ਚਾਹੁੰਦੇ ਅਸੀਂ ਕਾਰਸੇ ਵਾਲੀ ਬਾਬਾ ਜੀ ਦੀ ਜਿਹੜੀ ਆਂਦੀ ਟੋਕਰੀ ਰੱਖਤੀ ਇਹਨਾਂ ਦੀ ਟੋਕਰੀ ਸਾਡੀ ਕਾਰਸੇ ਵਾਲੀ ਟੋਕਰੀ ਚੱਲਣੀ ਚਾਹੀਦੀ ਵੈਗਰ ਜੀ ਦਾ ਵੈਗਰ ਜੀ ਦਾ ਖਾਲਸਾ ਸ੍ਰੀ ਵੈਗਰ ਜੀ ਕੀ ਪਤੇ ਇੱਥੇ ਜੀ ਆਪਣੇ ਜਿਹੜੇ ਸਿੰਘ ਹੋਰ ਆਏ ਹੋਏ ਸੀਗੇ ਇਥੇ ਕਮੇਟੀ ਬਣੀ ਸੀ ਉਹ ਕੋਈ ਬਣਾਈ ਨਹੀਂ ਸੀਗੀ ਕਿਸੇ ਨੇ ਵੀ ਉਹ ਆਪਣੇ ਆਪ ਆ ਕੇ ਇੱਥੇ ਰੋਕ ਕਰਦੇ ਸੀ ਹਰੇਕ ਚੀਜ਼ ਤੇ ਸਾਨੂੰ ਬੀਬੀਆਂ ਨੂੰ ਨਹੀਂ ਚੰਗਾ ਲੱਗਿਆ ਅਸੀਂ ਕਿਰਪਾਨ ਪੇਟ ਵਾਲੇ ਬਾਬਾ ਜੀ ਕੋ ਜਾ ਕੇ ਬੇਨਤੀ ਕੀਤੀ ਬੇਨਤੀ ਅਸੀਂ ਕੀਤੀ ਵੀ ਬਾਬਾ ਜੀ ਸਾਡਾ ਸਾਥ ਦਵੋ ਸਾਡਾ ਸਾਥ ਕੋਈ ਦੇਣ ਵਾਲਾ ਨਹੀਂ ਸੀਗਾ ਤੇ ਉਹਦੇ ਸਾਥ ਦੇ ਨਾਲ ਬਾਬਾ ਜੀ ਦੇ ਨਾਲ ਅਸੀਂ ਕੱਲ ਉਹਨਾਂ ਨੂੰ ਕਿਹਾ ਵੀ ਨਾ ਸਾਨੂੰ ਸਾਨੂੰ ਕਾਰ ਸੇਵਾ ਚਾਹੀਦੀ ਆ ਸਾਨੂੰ ਕੋਈ ਕਮੇਟੀ ਨਹੀਂ ਚਾਹੀਦੀ ਨਾ ਇੱਥੇ ਸੀਗੀ ਤੇ ਨਾ ਅਸੀਂ ਬਣ ਦੇਣੀ ਆ ਵੈਰ ਜੀ ਕੱਖਸਾ ਵਾਹ ਇੱਕ ਜਿੱਕੀ ਉਹਨਾਂ ਦਾ ਨਾਮ ਤਾਂ ਇਹ ਜੀ ਕਹਿੰਦਾ ਜਗਦੀਸ਼ ਸਿੰਘ ਕੀ ਮਾਮਲਾ ਕੀ ਜੀ ਦੁਆਰਾ ਗੁਰਦੁਆਰਾ ਬਹੁਤ ਅਜੀਬ ਗੁਰਦੁਆਰਾ ਸਰਦਾਰ ਕੋਈ ਮਾਮਲਾ ਨਹੀਂਗਾ ਜੀ ਬੜਾ ਵਧੀਆ ਕੰਮ ਚੱਲ ਰਿਹਾ ਸੀਗਾ ਕੁਝ ਪਰਸਨ ਸੀਗੇ ਸ਼ਹਿਰ ਦੇ ਜਿਨ੍ਹਾਂ ਨੂੰ ਬਾਬਾ ਵਧਾਵਾ ਸਿੰਘ ਦੋ ਤਕਲੀਫ ਸੀ ਉਹਨਾਂ ਨੇ ਇੱਕ ਦੋ ਇਕੱਠ ਕੀਤੇ ਸ਼ਹਿਰ ਚ ਗੁਰਦੁਆਰਾ ਚੰਨਕੋਟ ਸਾਹਿਬ ਕੀਤਾ ਇੱਕ ਦਿਨ ਇਕੱਠ ਇੱਕ ਦਿਨ ਗੁਰਦੁਆਰਾ ਬਣੀਕਾਨਾ ਨਵੀਂਗਾਂ ਸਾਹਿਬ ਕੀਤਾ ਬੜੇ ਬਾਬਿਆਂ ਨੂੰ ਬੁਲਾਇਆ ਵਧਾਵਾ ਸਿੰਘ ਉਹਨਾਂ ਨੂੰ ਭੇਜਤਾ ਤਾਂ ਉਸ ਤੋਂ ਬਾਅਦ ਸਾਰਾ ਕੁਝ ਸ਼ਾਂਤ ਬੜੀਆ ਅਪਰੇਟ ਚੱਲ ਰਿਹਾ। ਕੋਈ ਏਦਾਂ ਦੀ ਗਲਬਾਤ ਨਹੀਂ ਜੀ। ਜੀ ਉਹਦਾ ਰੌਂਡ ਜਿਹੜਾ ਅੱਜ ਕੱਛ ਕੀਤਾ ਗਿਆ ਗੁਰਦਾਰ ਸਾਹਿਬ ਦੇ ਚੋਣ ਉਹਦੇ ਦੂਸਰੇ ਗੱਲ ਵੀ ਕੁਝ ਕਰ ਦਿੱਤੀ ਬਲੋ ਗੱਲ ਕੀਤਾ ਗਿਆ ਜੀ ਤੁਹਾਡਾ ਨਾਮ ਵੀ ਲੱਗ ਗਿਆ ਵੀ ਇਹਨਾਂ ਦੇ ਫੰਡਾ ਦੇ ਵਿੱਚ ਜਿਹੜਾ 2 ਗੋਟ ਸੈਲੈਕਟ ਸੀ ਉਹ ਫੰਡਾ ਹੀ ਗਵਰਨ ਮੈਂ। ਉਹਦੇ ਬਾਰੇ ਕੋਈ ਕੋਈ ਦਾਵਾ ਨਹੀਂ ਹੋਇਆ ਜੀ। ਬਿਲਕੁਲ ਵੀ ਇੱਥੇ ਆ। ਸਾਰਾ ਕੁਸ਼ੀ ਹੈ ਜਿਹੜਾ ਗੁਰੂ ਘਰ ਤੇ ਪੈਸਾ ਲੱਗਿਆ। ਡਬਲ ਕਿਦਾਂ ਹੋ ਸਕਦਾ ਜੀ? ਜਿਹੜਾ ਖਾਤਾ ਅਪਰੇਟ ਆ ਬਾਬਾ ਬਧਾਵਾ ਸਿੰਘ ਕਰਦੇ ਸੀ ਨਾ ਕਿ ਮੈਂ ਕਰਦਾ ਸੀ। ਉਹ ਸਾਰੇ ਦਾ ਸਾਰੇ ਜਿਹੜਾ ਪੈਸਾ ਉਹ ਜਿੱਦਾਂ ਬਧਾਵਾ ਸਿੰਘ ਬਾਬਾ ਜੀ ਨੇ ਲਿਆ ਉਦਾਂ ਹੀ ਲੱਗਿਆ ਹੋਊ। ਕਿਸੇ ਤੋਂ ਕੈਸ਼ ਇਟਰੀ ਕੱਢੀ ਨਹੀਂ ਉਹਦੇ ਬਾਰੇ ਕੀ ਡਿਟੇਲ ਹੋਣੀ ਚਾਹੀਦੀ? ਇਹਦੇ ਵਿੱਚ ਕੋਈ ਕੈਸ਼ ਅਤੇ ਤੁਸੀਂ ਰਿਸ਼ਤੇਦਾਰਾਂ ਨੂੰ ਕਦੇ ਵੀ ਟ੍ਰਾਂਸਫਰ ਕੀਤੇ ਗਏ। ਬੈਸੇ ਉਹਨਾਂ ਬਾਰੇ ਕੀ ਦੇਖੋ ਜੀ ਮੇਰੇ ਰਿਸ਼ਤੇਦਾਰਾਂ ਦਾ ਜੇ ਕੋਈ ਹੋਵੇ ਟ੍ਰਾਂਸਫਰ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਜਿਹੜਾ ਕੈਸ਼ ਆ ਬਿਲਕੁਲ ਉਹ ਕੈਸ਼ ਉਹਨਾਂ ਨੇ ਮੈਨੂੰ ਦਿੱਤਾ। ਉਹਦਾ ਮੈਂ ਸਮਾਨ ਮਟੀਰੀਅਲ ਗੁਰੂ ਘਰ ਨੂੰ ਲਿਆ ਕੇ ਦਿੱਤਾ। ਉਹਦਾ ਕੱਲਾ ਕੱਲਾ ਰਿਕਾਰਡ ਪਿਆ। ਸਰਿਆ ਆ। ਲੇਬਰ ਨੂੰ ਪੈਸੇ ਦਿੱਤੇ ਜਾ ਕਿਤੇ ਵੀ ਲਾਇਆ ਉਹ ਜੋ ਵੀ ਪੈਸਾ ਉਹਦਾ ਕੱਲਾ ਕੱਲਾ ਜਿਹੜਾ ਹਿਸਾਬ ਆ ਉਹ ਹੈਗਾ ਇਸ ਤੋਂ ਅੱਜ ਤੋਂ ਅੱਜ ਤੋਂ ਪਹਿਲਾਂ 23 ਦਿਨ ਪਹਿਲਾਂ ਜਿੰਨਾਂ ਜਿੰਨਾਂ ਬੰਨੋਂ ਹਿਸਾਬ ਮੰਗਿਆ ਗਿਆ ਉਹਨਾਂ ਨੂੰ ਅਸੀਂ ਦਿੱਤਾ ਉਹਨਾਂ ਨਾਲ ਕੋਈ ਇੱਕ ਚੀ ਵੀ ਦੇ ਸਾਡੇ ਨਾਲ ਬਹਿ ਕੇ ਕੋਈ ਗੱਲ ਕਰੂਗਾ ਅਸੀਂ ਉਹ ਹਿਸਾਬ ਦੇ ਨੂੰ ਤਿਆਰ ਆ ਉਹਦੇ ਵਿੱਚ ਕੋਈ ਲਕਾਉ ਨਹੀਂ ਉਹ ਮਟੀਰੀਅਲ ਆਇਆ ਬਿਲਡਿੰਗ ਬਣੀ ਹੈ ਬਿਨਾ ਪੈਸੇ ਤੋਂ ਬਿਲਡਿੰਗ ਤਾਂ ਬਣ ਨਹੀਂ ਸਕਦੀ ਗਵਾਦ ਕੀ ਐਸ ਤੱਕ ਕੀ ਬਵਾਦਾ ਉਹ ਤੇ ਬਵਾਦਾ ਦੇ ਕੋਈ ਵਿਵਾਦ ਤਾਂ ਕੋਈ ਨਹੀਂ ਸੀਗਾ ਬੜਾ ਵਧੀਆ ਚੱਲ ਰਿਹਾ ਸੀਗਾ ਗੁਰੂ ਘਰ ਮੈਨੇਜਮੈਂਟ ਕਮੇਟੀ ਹੈ ਜਿਹੜੀ ਉਹ ਪ੍ਰਬੰਧ ਚਲਾ ਰਹੀ ਸੀਗੀ ਸਾਰੀ ਦੇਖਰੇਖ ਚੱਲ ਰਹੀ ਆ ਨਵੇਂ ਕਾਰਜ ਆ ਜਿਹੜੇ ਚੱਲ ਰਹੇ ਨੇ ਬਿਲਡਿੰਗ ਤੜੀ ਹੋ ਗਈ ਆ ਉਹ ਪਲਾਸਟਰ ਹੋ ਰਿਹਾ ਕੰਮ ਚੱਲ ਰਿਹਾ ਨਵੇਂ ਅੱਗੇ ਵਿਉਂਤਬੰਦੀ ਬਾਉਂਡਰੀ ਸੀ ਕਿ ਹਸਪਤਾਲ ਬਣਾਉਣਾ ਮੰਨੀ ਜਾਂ ਜੋ ਵੀ ਵਧ ਰਿਹਾ ਗੁਰੂ ਘਰ ਦੀ ਦੇਖਰੇਖ ਚੱਲ ਰਹੀ ਪਰ ਇਦਾਂ ਦਾ ਕੁਝ ਨਹੀਂ ਸੀਗਾ ਅਚਾਨਕ ਹੀ ਰਾਤ ਜਿਹੜੇ ਆਪਣੇ ਬਾਬਾ ਜੀ ਨੇ ਸਰਬਨ ਸਿੰਘ ਜੀ ਉਹਨਾਂ ਵੱਲੋਂ 10 ਵਜੇ ਆ ਕੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਮਲਾਜਮ ਸੀ ਆਪਣੇ ਕੱਟ ਤੇ ਅੰਦਰੋਂ ਜਿੰਦੇ ਮਾਰ ਲਈ ਕਰਾਰ ਲਈ ਕਰ ਲੇ ਸਾਨੂੰ ਇਹਦੇ ਵਿੱਚ ਨਹੀਂ ਪਤਾ ਵੀ ਉਹਨਾਂ ਦੀ ਕੀ ਮਨਸਾ ਸੀ ਉਹਨੇ ਉਹਨਾਂ ਨੇ ਕਿਉਂ ਜਿੰਦੇ ਲਾਇਆ ਜਾਂ ਕੀ ਕੀਤਾ ਨਾ ਇਹ ਸਾਨੂੰ ਕੋਈ ਅਲਟੀਮੇਟ ਪਹਿਲਾ ਦਿੱਤਾ ਨਾ ਸਾਨੂੰ ਪੁੱਛਿਆ ਗਿਆ ਕੁਝ ਨਾ ਕੁਝ ਦੱਸਿਆ ਗਿਆ ਲੇ ਕੋ ਉਹ ਕਹਿੰਦੇ ਵੀ ਸਾਡੇ ਕੋਲ ਔਫਰ ਆਇਆ ਵੀ ਸਾਡੇ ਨਾਲ ਤੁਰੀ ਬਸਤੀ ਕੀਤੀ ਗਈ ਹੈ ਪ੍ਰਭਾਵ ਲੋਕ ਤੁਹਾਡੇ ਵੱਡੋ ਵੀ ਮੈਮਾ ਹੋਈ ਹੈ ਉਹ ਵੀ ਮਾਮਲਾ ਜੀ ਇਹਦੇ ਬਾਰੇ ਬਿਲਕੁਲ ਨਹੀਂ ਸਾਨੂੰ ਪਤਾ ਜੀ ਨਾ ਇਹ ਸਾਡੇ ਨਾਲ ਹੋਈ ਹੈ ਜੇ ਕਿਤੇ ਹੋਈ ਹੈ ਤਾਂ ਸਬੂਤ ਦੇ ਦਿਓ ਜਾਂ ਕਦੋਂ ਹੋਈ ਹੈ ਕੀ ਗੱਲਬਾਤ ਹੋਈ ਹੈ ਜਾਂ ਉਹਨਾਂ ਨੇ ਕਿਸੇ ਨੂੰ ਦੱਸਿਆ ਜਾਂ ਕੀ ਕੋਈ ਮੈਟਰ ਹੈ ਤਾਂ ਸਾਨੂੰ ਦੱਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਮੀਟਿੰਗ ਹੋਈ ਆ ਕੀ ਫੈਸਲਾ ਹੋਇਆ ਦੇਖੋ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਵੀ ਇਹ ਜਿਹੜੀ ਪ੍ਰਬੰਧਕ ਕਮੇਟੀ ਰਜਿਸਟਰਡ ਕਮੇਟੀ ਆ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਿਆ ਕੋਲੇ ਕੋਈ ਇੱਕ ਬੰਦਾ ਨਹੀਂ ਚਲਾ ਰਿਆ ਜਿਹੜਾ ਰਾਤ ਘਟਨਾ ਹੋਈ ਹੈ ਮਹਿਨ ਸਿੰਘਾ ਵੱਲੋਂ ਆ ਕੇ ਉੱਥੇ ਜ਼ਬਰਦਸਤੀ ਜਿੰਦੇ ਮਾਰੇ ਗਏ ਨੇ ਤੇ ਮਲਾਜ਼ਮ ਜਿਹੜੇ ਸੇਵਾਦਾਰ ਸੀਗੇ ਬਾਹਰ ਕੱਟਤੇ ਉਹ ਸਾਰੀ ਅਸੀਂ ਲਿਖਤੀ ਜਿਹੜੀ ਸ਼ਿਕਾਇਤ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਅੱਗੇ ਹੁਣ ਪੁਲਿਸ ਪ੍ਰਸ਼ਾਸਨ ਆ ਇਹਦੀ ਕਾਰਵਾਈ ਕਰੇਗੀ